ਜਿਹੜੇ ਵੀ ਕਲਾਕਾਰ ਪੁਰਾਣੇ, ਜੇ ਤੁਹਾਨੂੰ ਪਤਾ ਹੋਵੇ, ਜਿੰਨੇ ਵੀ ਪੁਰਾਣੇ ਕਲਾ ਸਿੰਗਰ ਹੋਏ ਨੇ, ਬਹੁਤ ਉੱਚ ਕੋਟੀ ਦੇ ਸਿੰਗਰ ਨੇ ਅਤੇ ਉਹਨਾਂ ਨੂੰ ਗਾਣਾ ਵੀ ਸੌਖਾ ਨਹੀਂ ਹੈਗਾ। घोड़ी चढ़ के तो लाते हैं दुल्हन सभी, मर के भी लाल तेरा मरेगा नहीं। ਫਿਲਮਾਂ ਤੇ ਮੈਂ ਪੰਜ ਛੇ ਫਿਲਮਾਂ ਦੀ ਫੋਟੋਗ੍ਰਾਫੀ ਵੀ ਕੀਤੀ ਹੈ, ਕਿ ਸ਼ੁਰੂ ਤੋਂ ਫੋਟੋਗ੍ਰਾਫੀ ਦਾ ਸ਼ੌਂਕ ਸੀਗਾ ਅਤੇ ਮੈਨੂੰ ਪੇਂਟਿੰਗ ਦਾ ਵੀ ਸ਼ੌਂਕ ਰਿਹਾ। ਹੋਲਡਿੰਗ ਬਣਾਉਂਦੇ ਜਿਹੜੇ ਫਿਲਮਾਂ ਦੇ ਐਕਟਰਾਂ ਦੇ ਪੋਸਟਰ ਵਗੈਰਾ ਸਾਰੇ, ਅਤੇ ਉਹ ਉਹ ਹੱਥ ਨਾਲ ਹੀ ਬਣਾਉਂਦਾ ਸੀ ਮੈਂ ਸਾਰੇ ਹੋਲਡਿੰਗ। ਧਰਮਿੰਦਰ ਉਹਨਾਂ ਦੀ ਪਹਿਲਾਂ ਆਂਖੇ ਫਿਲਮ ਆਈ ਸੀ, ਉਸ ਟਾਈਮ ਸੈੱਟ ਲਾਇਆ ਸੀਗਾ। ਤੁਮਕੋ ਨਾ ਭੂਲ ਪਾਏਂਗੇ ਜਾਨੇ ਕਹਾਂ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਕਹਿੰਦੇ ਚੰਗਾ ਸੰਗੀਤ ਰੱਬ ਦੇ ਨਾਲ ਜੋੜ ਲੈਂਦਾ ਤੇ ਇੱਕ ਇਹੋ ਜਿਹੇ ਅੱਜ ਫਨਕਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇੰਨੀ ਉਹਨਾਂ 'ਚ ਟੈਲੈਂਟ ਹੈ। ਮੁਹੰਮਦ ਰਫ਼ੀ, ਮੁਕੇਸ਼, ਮਹਿੰਦਰ ਕਪੂਰ ਅਤੇ ਹੋਰ ਜਿੰਨੇ ਪੁਰਾਣੇ ਆਰਟਿਸਟ ਨੇ, ਇੰਨੀ ਬਾਖੂਬੀ ਉਹਨਾਂ ਦੀ ਆਵਾਜ਼ ਗਾ ਲੈਂਦੇ ਨੇ, ਉਹਨਾਂ ਦੇ ਹਰੇਕ ਸੁਰ ਦੇ ਨਾਲ ਸੁਰ ਮਿਲਾ ਕੇ ਗਾ ਸਕਦੇ ਨੇ। ਇੰਨਾ ਕੁ ਟੈਲੈਂਟ ਹੈ, ਤੁਸੀਂ ਖੁਦ ਸੁਣੋਗੇ ਤਾਂ ਹੈਰਾਨ ਹੋ ਜਾਓਗੇ ਕਿ ਇੰਨਾ ਟੈਲੈਂਟ ਕਿਵੇਂ ਭਰਿਆ ਇਸ ਸ਼ਖਸੀਅਤ ਦੇ ਵਿੱਚ। ਔਰ ਇਹ ਕਿਹਾ ਜਾਂਦਾ ਕਿ ਲੋਕ ਬੜੀ ਦੂਰੋਂ ਦੂਰੋਂ ਇਹਨਾਂ ਨੂੰ ਸੁਣਨ ਆਉਂਦੇ ਨੇ, ਇਹਨਾਂ ਦੀ ਆਵਾਜ਼ ਦੇ ਇੰਨੇ ਫੈਨ ਨੇ, ਜਦੋਂ ਇਹ ਗਾਣ ਲੱਗਦੇ ਨੇ ਤਾਂ ਲੋਕ ਰਸਤਿਆਂ 'ਚ ਖੜ੍ਹ ਕੇ ਜਾਂ ਇੱਥੇ ਕਿਤੇ ਮਹਿਫਿਲ ਲੱਗਦੀ ਹੈ ਤਾਂ ਇਹਨਾਂ ਨੂੰ ਫਰਮਾਇਸ਼ ਕਰਦੇ ਨੇ ਕਿ ਅੱਜ ਮੁਹੰਮਦ ਰਫ਼ੀ ਦਾ ਗੀਤ ਸੁਣਾਓ, ਮੁਕੇਸ਼ ਦਾ ਸੁਣਾਓ ਜਾਂ ਮਹਿੰਦਰ ਕਪੂਰ। ਯਾਨੀ ਕੁੱਲ ਮਿਲਾ ਕੇ ਜਿੰਨੇ ਵੀ ਪੁਰਾਣੇ ਫਨਕਾਰ ਨੇ, ਭਾਵੇਂ ਇਸ ਦੁਨੀਆ ਦੇ ਵਿੱਚ ਵਿੱਚ ਅੱਜ ਨਹੀਂ ਰਹੇ, ਪਰ ਇਹਨਾਂ ਕੋਲ ਉਹਨਾਂ ਦੀ ਆਵਾਜ਼ ਅੱਜ ਵੀ ਆ, ਉਹਨਾਂ ਦੀ ਆਵਾਜ਼ ਬਾਖੂਬੀ ਗਾ ਕੇ ਸੁਣਾ ਸਕਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਉਸ ਸ਼ਖਸ ਨਾਲ, ਸਾਡੇ ਨਾਲ ਮੌਜੂਦ ਨੇ ਤਜਿੰਦਰ ਸਿੰਘ। ਤਜਿੰਦਰ ਸਿੰਘ ਆਰਟਿਸਟ ਦੇ ਵਜੋਂ ਇਹ ਜਾਣੇ ਜਾਂਦੇ ਨੇ। ਆਰਟਿਸਟ ਬਾਰੇ ਵੀ ਆਪਾਂ ਅੱਗੇ ਜਾ ਕੇ ਚਰਚਾ ਕਰਾਂਗੇ ਕਿ ਆਰਟਿਸਟ ਕਿਉਂ ਕਿਹਾ ਜਾਂਦਾ। ਫਿਲਹਾਲ ਉਹਨਾਂ ਨਾਲ ਆਪਾਂ ਤੁਹਾਡੀ ਜਿਹੜੀ ਹੈਗੀ ਗੱਲਬਾਤ ਕਰਾਉਣੇ ਆ। ਤੇ ਤਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਪੰਜਾਬੀ ਦੇ।
ਲੱਕੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਅੱਜ ਮੈਂ ਪੀ ਟੀ ਸੀ ਤੁਹਾਡਾ ਡੇਲੀ ਪੋਸਟ ਚੈਨਲ ਅਤੇ ਐਡੀਟਰਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ, ਔਰ ਬਹੁਤ ਹੀ ਤੁਹਾਡਾ ਸ਼ੁਕਰੀਆ। ਔਰ ਜਿਹੜਾ ਤੁਸੀਂ ਜਿੰਨੀ ਕੋਸ਼ਿਸ਼ ਕਰੂੰਗਾ, ਜੇ ਮੈਂ ਗਾਣ ਦੀ ਕੋਸ਼ਿਸ਼ ਕਰਨਾ, ਜਿਹੜੇ ਵੀ ਕਲਾਕਾਰ ਪੁਰਾਣੇ, ਜੇ ਤੁਹਾਨੂੰ ਪਤਾ ਹੋਵੇ, ਜਿੰਨੇ ਵੀ ਪੁਰਾਣੇ ਕਲਾ ਸਿੰਗਰ ਹੋਏ ਨੇ, ਬਹੁਤ ਉੱਚ ਕੋਟੀ ਦੇ ਸਿੰਗਰ ਨੇ ਅਤੇ ਉਹਨਾਂ ਨੂੰ ਗਾਣਾ ਵੀ ਸੌਖਾ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਦੇ ਹਿਸਾਬ ਨਾਲ ਹੀ ਗਾਣਾ ਸੌਖਾ ਨਹੀਂ ਉਹਨਾਂ ਨੂੰ। ਜੇ ਗਾਣਾ ਅਤੇ ਜੇ ਰਫੀ ਸਾਹਿਬ ਨੂੰ ਗਾਣਾ, ਮਹਿੰਦਰ ਕਪੂਰ, ਬਹੁਤ ਬੜੇ ਉੱਚੇ ਸੁਰ ਜੋ ਵੀ ਟੋਟਲੀ ਉਹਨਾਂ ਸੁਰਾਂ ਜਾਂ ਹੈਂ ਕਿਆ ਰੱਬ ਦਾ ਰੂਪ ਸੀ। ਅਸੀਂ ਤਾਂ ਉਹਨਾਂ ਯਾਨੀ ਸੌ ਜਨਮ ਤੱਕ ਵੀ ਉਹਨਾਂ ਦੇ ਬਰਾਬਰ ਤਾਂ ਨਹੀਂ ਪਹੁੰਚ ਸਕਦੇ ਗੇ, ਕਿਉਂਕਿ ਜੋ ਗਾ ਗਏ ਅਸੀਂ ਤਾਂ ਕਾਪੀ ਵੀ ਨਹੀਂ ਸਾਡੇ ਕੋਲ ਤਾਂ ਹੋਣੀ ਹੈਗੀ। ਸਿਰਫ ਇਹ ਤਾਂ ਯਾਨੀ ਮੈਂ ਸਿਰਫ ਬਸ ਹਾਂ ਕੋਸ਼ਿਸ਼ ਹੈ ਬਸ, ਹੋਰ ਕੋਈ ਨਹੀਂ।
ਇੱਕ ਕੋਸ਼ਿਸ਼ ਹੈ।
ਉਹਨਾਂ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ ਜਿਹਨੇ।
ਪਰ ਮੈਂ ਪਰ ਮੈਂ ਤੁਹਾਨੂੰ ਖੁਦ ਸੁਣਿਆ ਤਾਂ ਦਰਸ਼ਕ ਵੀ ਇਸ ਸਮੇਂ ਜੇ ਸੁਣਨਗੇ, ਮੇਰੇ ਖਿਆਲ ਉਹ ਆਪੇ ਹੀ ਕਹਿਣਗੇ ਕਿ ਵਾਕਈ ਆਵਾਜ਼ 'ਚ ਦਮ ਹੈਗਾ।
ਹਾਂਜੀ
ਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਨੇ, ਮੈਂ ਅਕਸਰ ਜਦੋਂ ਮੈਂ ਲੰਘਦਾ ਤੁਹਾਨੂੰ ਸੁਣਦੇ ਨੂੰ, ਉਹ ਵੀ ਤੁਹਾਨੂੰ ਸੁਣਦੇ ਨੇ। ਆਪਾਂ ਹੁਣ ਸਟਾਰਟਿੰਗ ਜਿਹੜੀ ਹੈਗੀ ਹੈ, ਦਰਸ਼ਕਾਂ ਨੂੰ ਇੱਕ ਵਾਰੀ ਤੁਹਾਡੀ ਆਵਾਜ਼ ਤੋਂ, ਜਿਹੜੀ ਬਾਖੂਬੀ ਤੁਹਾਡੇ ਕੋਲ ਆਵਾਜ਼ ਹੈ, ਮਹਿੰਦਰ ਕਪੂਰ, ਮੁਕੇਸ਼ ਜੀ ਜਾਂ ਮੁਹੰਮਦ ਰਫ਼ੀ ਜਾਂ ਹੋਰ ਜਿੰਨੇ ਪੁਰਾਣੇ ਫਨਕਾਰ ਹੋਏ ਨੇ, ਉਹਨਾਂ ਦੀ ਆਵਾਜ਼ 'ਚ ਜਿਹੜਾ ਤੁਹਾਨੂੰ ਸਭ ਤੋਂ ਵਧੀਆ, ਮਤਲਬ ਕਿ ਤੁਸੀਂ ਆਪ ਗਾ- ਵਧੀਆ ਗਾਉਂਦੇ ਹੋ, ਉਹ ਜ਼ਰੂਰ ਸੁਣਾਓ। ਸ਼ੁਰੂਆਤ ਕਿੱਥੋਂ ਕਰੋਗੇ ਆਪਾਂ ਦਰਸ਼ਕਾਂ ਨੂੰ?
ਲੱਕੀ ਜੀ, ਸਭ ਤੋਂ ਪਹਿਲਾਂ ਕਹਿੰਦੇ ਰੱਬ ਦਾ ਨਾਮ, ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਹਾਂਜੀ, ਅਤੇ ਮੈਂ ਵੀ ਚਾਹੁੰਦਾ ਕਿਉਂਕਿ ਸ਼ੁਰੂ ਤੋਂ ਮੈਂ ਤੁਹਾਨੂੰ ਇੱਕ ਸ਼ਬਦ ਸੁਣਾਉਣਾ ਮੁਹੰਮਦ ਮਹਿੰਦਰ ਕਪੂਰ ਜੀ ਦਾ। ਹਾਂਜੀ, ਅਤੇ ਉਹ ਸੁਣਾਉਣਾ। ਅਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਮੋਹਿ ਇਹੇ, ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੇਹ ਸ਼ਿਵਾ ਵਰ ਮੋਹੇ, ਦੇਹ ਸ਼ਿਵਾ ਵਰ ਮੋਹੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੰਨੇ ਉੱਚੇ ਸਕਿੱਲ 'ਤੇ ਗਾਣਾ, ਮੈਂ ਕਹਿੰਦਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਬੜਾ ਉੱਚਾ ਸੁਰ ਲਾ ਕੇ ਮਹਿੰਦਰ ਕਪੂਰ ਜੀ ਨੇ ਬੜਾ ਉੱਚੇ ਮਤਲਬ ਕਿ ਸੁਰ 'ਚ ਗਾਇਆ, ਤੁਸੀਂ ਵੀ ਬਾਖੂਬੀ ਬਹੁਤ ਵਧੀਆ ਇਹ ਸ਼ਬਦ ਤੁਸੀਂ ਗਾਇਆ। ਤੇ ਆਪਾਂ ਅੱਗੇ ਗੱਲਬਾਤ ਜਿਹੜੀ ਕਿ ਜਾਰੀ ਰੱਖਦੇ ਹਾਂ। ਅੱਛਾ, ਕਿੰਨੇ ਕੁ ਸਮੇਂ ਤੋਂ ਤੁਹਾਡੀ ਹੈਗੀ ਹੈ ਪ੍ਰੈਕਟਿਸ ਰਹੀ ਹੈ ਸੰਗੀਤ ਦੇ ਨਾਲ, ਕਿੰਨੇ ਕੁ ਸਮੇਂ ਤੋਂ ਤੁਸੀਂ ਜੁੜੇ ਹੋਏ ਹੋ?
ਮੈਂ ਤੁਹਾਨੂੰ ਲੱਕੀ ਦੱਸਦਾ, ਜਦੋਂ ਮੈਂ ਕਾਲਜ ਟਾਈਮ ਜਾਂ ਸਕੂਲ ਟਾਈਮ ਸੀਗਾ ਅਤੇ ਉਸ ਟਾਈਮ ਤਕਰੀਬਨ ਮੈਂ ਪਾਣੀਪਤ ਜੰਮਿਆ ਪਲਿਆ। ਹਾਂਜੀ, ਅਤੇ ਉੱਥੇ ਜੈਨ ਸਕੂਲ ਸੀਗਾ ਮੈਂ, ਅਤੇ ਉੱਥੇ ਮੈਨੂੰ ਸੈਚਰਡੇ ਇੱਕ ਗਾਉਣ ਦਾ ਪ੍ਰੋਗਰਾਮ ਸੀਗਾ ਅਤੇ ਮੈਂ ਆਪਣਾ ਨਾਂ ਨਹੀਂ ਲਿਖਾਇਆ ਅਤੇ ਮੈਂ ਲਾਸਟ 'ਤੇ ਕਿਹਾ ਸੈਚਰਡੇ ਨੂੰ ਇੱਕ ਮੈਂ ਕਿਹਾ ਗਾਣਾ ਮੈਂ ਵੀ ਬੋਲਣਾ ਚਾਹੁੰਦਾ।
ਹੂੰ ਹੂੰ
ਅਤੇ ਮੈਂ ਨਾ ਉੱਥੇ ਜਦੋਂ ਮੈਂ ਸਕੂਲ 'ਚ ਗਿਆ ਪਹਿਲੀ ਵਾਰ, ਅਤੇ ਉਸ ਟਾਈਮ ਮੈਂ ਸੁਰਿੰਦਰ ਕੌਰ ਅਤੇ ਪ੍ਰਕਾਸ਼ ਕੌਰ ਜੀ ਉਹਨਾਂ ਦਾ ਗਾਣਾ ਬੋਲਿਆ, ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣ ਨੇ ਆਂਦਾ।
ਅੱਛਾ।
ਉਹ ਸਟਾਰਟਿੰਗ ਕੀਤੀ ਅਤੇ ਉਹਦੇ ਬਾਅਦ ਸਾਡੇ ਪ੍ਰਿੰਸੀਪਲ ਜੀ ਜਿਹੜੇ ਸੀਗੇ ਜਾਂ ਜੋ ਉਹ ਕਹਿੰਦੇ ਬਾਰ ਬਾਰ ਰਿਪੀਟ ਉਹੀ ਗਾਣਾ ਸੁਣਿਆ।
ਅੱਛਾ।
ਉਹਦੇ ਬਾਅਦ ਮੈਂ ਜਿੰਨੀ ਦੇਰ ਵੀ ਆਪਣੇ ਸਕੂਲ 'ਚ ਟੈਂਥ ਤੱਕ ਰਿਹਾ ਜਾਂ ਪਲੱਸ ਟੂ ਤੱਕ ਰਿਹਾ, ਲੇਕਿਨ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮੈਂ ਮੈਂ ਕਦੀ ਨਾਂ ਨਹੀਂ ਲਿਖਾਇਆ।
ਜੀ ਜੀ।
ਉਹ ਲਾਸਟ 'ਤੇ ਕਹਿੰਦੇ ਲਾਸਟ ਤੋਂ ਇਹਦਾ ਗਾਣਾ ਸੁਣਾ। ਉਹਦੇ ਬਾਅਦ ਫਿਰ ਉਹਨਾਂ ਨੇ ਨਾਂ ਰੱਖਤਾ ਚੇਂਜਰ, ਮਤਲਬ ਕਿ ਵੀ ਇੱਕੋ ਗਾਣਾ, ਬਈ ਇੱਕ ਗਾਣਾ ਨਹੀਂ ਵੀ ਤੇਰੇ ਤੋਂ ਘੱਟ ਤੋਂ ਘੱਟ ਪੰਜ ਗਾਣੇ ਸੁਣਨੇ ਨੇ। ਅੱਛਾ, ਉਹਦੇ ਬਾਅਦ ਜਿੱਥੋਂ ਵੀ ਫਿਰ ਲੰਘਣਾ, ਫਿਰ ਅਗਲੇ ਕਹਿੰਦੇ ਵੀ ਕਾਲੇ ਰੰਗ ਦਾ ਪਰਾਂਦਾ ਜਾਂਦਾ। ਇਸ ਤਰ੍ਹਾਂ ਗੱਲਾਂ ਹੁੰਦੀਆਂ ਸੀਗੀਆਂ।
ਅੱਛਾ, ਆਪਾਂ ਗ- ਗੱਲਾਂ ਬਾਤਾਂ ਨਾਲ ਨਾਲ ਜਿਹੜੀ ਹੈਗੀ ਹੈ ਜਾਰੀ ਰੱਖਾਂਗੇ। ਕੋਈ ਹੋਰ ਮੁਹੰਮਦ ਰਫ਼ੀ ਸਾਹਿਬ ਦਾ ਇੱਕ ਗੀਤ ਅ, ਜਿਹੜਾ ਤੁਸੀਂ ਉਹ ਜ਼ਰੂਰ ਸੁਣਾਓ, ਕਿਉਂਕਿ ਗੱਲਾਂ ਬਾਤਾਂ ਵੀ ਆਪਾਂ ਨਾਲ ਨਾਲ ਜਾਰੀ ਰੱਖਾਂਗੇ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗੇ ਵੀ ਖੰਨੇ ਦੇ ਵਿੱਚ ਵੀ ਇੱਕ ਅ, ਬਾਖੂਬੀ ਜਿਹੜੀ ਹੈ ਵੱਖ-ਵੱਖ ਫਨਕਾਰਾਂ ਦੀ ਆਵਾਜ਼ ਕੱਢਣ ਵਾਲਾ ਵੀ ਇੱਕ ਸ਼ਖਸੀਅਤ ਹੈਗਾ ਕੋਈ ਖੰਨੇ 'ਚ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਰਫੀ ਸਾਹਿਬ ਦੀ ਹੀਰ ਸੀ, ਬਹੁਤ ਘੱਟ ਜਣਿਆਂ ਸੁਣੀ ਹੋਊਗੀ, ਬਹੁਤ ਜ਼ਿਆਦਾ ਪੁਰਾਣੇ ਨੇ ਸੁਣੀ ਹੋਊਗੀ, ਭਗਤ ਸਿੰਘ ਦੀ ਆਈ ਸੀਗੀ ਹੀਰ, ਲੇਕਿਨ ਉਹ ਬਹੁਤ ਹੀ ਯਾਨੀ ਮੇਰੇ ਦਿਲ ਨੂੰ ਬੜੀ ਟੁੰਬਦੀ ਹੈ। ਹਾਂਜੀ, ਅਤੇ ਲੇਕਿਨ ਆਮ ਤਾਂ ਭਗਤ ਸਿੰਘ ਦੀ ਹਰੇਕ ਜਗ੍ਹਾ ਚੱਲਦੇ ਆ, ਲੇਕਿਨ ਉਹ ਜਿਹੜੀ ਹੀਰ ਸੀ ਰਫੀ ਸਾਹਿਬ ਦੀ, ਕਿਆ ਕਮਾਲ ਦੀ ਗਾਈ ਸੀ। ਤੂੰ ਨਾ ਰੋਣਾ ਕਿ ਤੂੰ ਹੈ ਭਗਤ ਸਿੰਘ ਕੀ ਮਾਂ, ਮਰ ਕੇ ਵੀ ਲਾਲ ਤੇਰਾ ਮਰੇਗਾ ਨਹੀਂ, ਘੋੜੀ ਚੜ੍ਹ ਕੇ तो लाते हैं दुल्हन सभी, मर के भी लाल तेरा मरेगा नहीं।
ਅੱਛਾ ਤਜਿੰਦਰ ਜੀ, ਮੈਨੂੰ ਇੰਨਾ ਕੁ ਜਾਣਦਾ ਕਿ ਤੁਸੀਂ ਫਿਲਮਾਂ ਦੇ ਵਿੱਚ ਵੀ ਬਤੌਰ ਅ, ਇੱਕ ਸਾਈਡ ਰੋਲ ਵੀ ਤੁਸੀਂ ਅਦਾ ਕੀਤੇ ਹੋਏ ਨੇ। ਕਦੀ ਫਿਲਮਾਂ 'ਚ ਅੱਗੇ ਅ, ਕਿਉਂ ਛੱਡਤਾ ਤੁਸੀਂ? ਪਹਿਲਾਂ ਤਾਂ ਇਹੀ ਸਵਾਲ ਹੀ ਰਹੂਗਾ ਮੇਰਾ।
ਫਿਲਮਾਂ 'ਤੇ ਮੈਂ ਪੰਜ ਛੇ ਫਿਲਮਾਂ ਦੀ ਫੋਟੋਗ੍ਰਾਫੀ ਵੀ ਕੀਤੀ ਹੈ। ਕਈ ਸ਼ੁਰੂ ਤੋਂ ਫੋਟੋਗ੍ਰਾਫੀ ਦਾ ਸ਼ੌਂਕ ਸੀਗਾ ਅਤੇ ਮੈਨੂੰ ਪੇਂਟਿੰਗ ਦਾ ਵੀ ਸ਼ੌਂਕ ਰਿਹਾ। ਪੇਂਟਿੰਗ ਦਾ ਕਿ ਮੈਂ ਇੱਕ ਬੰਬੇ ਫਿਲਮ ਲਾਈਨ 'ਚ ਕੀਤਾ, ਮੈਂ ਦਿੱਲੀ ਕੀਤਾ ਸਾਰਾ। ਫਿਲਮਾਂ ਦੇ ਜਿਹੜੇ ਹੋਲਡਿੰਗ ਬਣਦੇ ਹੱਥ ਨਾਲ ਬਣਦੇ ਸੀ, ਅਤੇ ਇਸ ਕਰਕੇ ਮੈਨੂੰ ਆਰਟਿਸਟ ਕਿਹਾ ਜਾਂਦਾ, ਤੇਜਿੰਦਰ ਆਰਟਿਸਟ ਕਰਕੇ।
ਅੱਛਾ, ਯਾਨੀ ਮੈਂ ਸਟਾਰਟਿੰਗ 'ਚ ਇੱਕ ਗੱਲ ਕਹੀ ਸੀ ਕਿ ਤਜਿੰਦਰ ਸਿੰਘ ਆਰਟਿਸਟ, ਆਰਟਿਸਟ ਮਤਲਬ ਤੁਸੀਂ ਪੇਂਟਿੰਗ ਦੇ ਆਰਟਿਸਟ ਹੋ ਤਾਂ ਤੁਹਾਨੂੰ ਆਰਟਿਸਟ ਕਹਿੰਦੇ ਨੇ।
ਪੇਂਟਿੰਗ ਪੇਂਟ ਪੇਂਟਿੰਗ 'ਚ ਬਹੁਤ ਜ਼ਿਆਦਾ ਅਵਾਰਡ ਮਿਲੇ ਮੈਨੂੰ। ਪੇਂਟਿੰਗ ਪੇਂਟਿੰਗ ਵਿੱਚ ਪੇਂਟਿੰਗ ਤਕਰੀਬਨ ਸਾਰੇ ਕੰਟਰੀ ਕੰਟਰੀ ਇੰਗਲੈਂਡ, ਅਮਰੀਕਾ, ਕਨੇਡਾ ਵਗੈਰਾ, ਬਾਹਰ ਫੋਰਨ ਕੰਟਰੀ ਪੇਂਟਿੰਗਾਂ ਜਾਂਦੀਆਂ ਨੇ। ਫਿਲਮ ਫਿਲਮ ਲਾਈਨ 'ਚ ਮੈਂ ਸਟਾਰਟਿੰਗ ਉੱਥੋਂ ਕੀਤੀ ਸੀਗੀ ਸ਼ੁਰੂ। ਹੋਲਡਿੰਗ ਬਣਾਉਂਦੇ ਜਿਹੜੇ ਫਿਲਮਾਂ ਦੇ ਐਕਟਰਾਂ ਦੇ ਪੋਸਟਰ ਵਗੈਰਾ ਸਾਰੇ, ਅਤੇ ਉਹ ਉਹ ਹੱਥ ਨਾਲ ਹੀ ਬਣਾਉਂਦਾ ਸੀ ਮੈਂ ਸਾਰੇ ਹੋਲਡਿੰਗ।
ਅੱਛਾ
ਅਤੇ
ਅੱਛਾ, ਫਿਲਮਾਂ ਦੇ ਤੁਸੀਂ ਅ, ਜਿਹੜੇ ਐਕਟਰਾਂ ਦੇ ਫੋਟੋਆਂ ਬਣਾਉਂਦੇ ਰਹੇ, ਉਸ ਟਾਈਮ ਤਾਂ ਤੁਹਾਡੀ ਕਾਫੀ ਮੁਲਾਕਾਤ ਹੁੰਦੀ ਰਹਿੰਦੀ ਹੋਣੀ ਵੱਡੇ ਵੱਡੇ ਆਰਟਿਸਟਾਂ ਨਾਲ।
ਮੈਂ ਤੁਹਾਨੂੰ ਦੱਸਿਆ ਜਿਹੜੇ ਦੋ ਤਿੰਨ ਕਈ ਫਿਲ ਜਿਵੇਂ ਅਮਿਤਾਭ ਬੱਚਨ ਦੀ ਪਹਿਲਾਂ ਸੀਗੀ ਉੱਥੇ ਦਿੱਲੀ ਸੈੱਟ ਲੱਗਿਆ ਸੀ ਉਹਦਾ ਲਾਵਾਰਿਸ ਫਿਲਮ ਦਾ। ਅਤੇ ਇਸ ਤਰ੍ਹਾਂ ਹੀ ਅਤੇ ਹੋਰ ਯਾਨੀ ਅਮਿਤਾਭ ਬੱਚਨ ਕਲਾਕਾਰਾਂ ਨੂੰ ਮਿਲਦੇ ਰਹੇ ਹਾਂ। ਧਰਮਿੰਦਰ ਉਹਨਾਂ ਦੀ ਪਹਿਲਾਂ ਆਂਖੇ ਫਿਲਮ ਆਈ ਸੀ, ਉਸ ਟਾਈਮ ਸੈੱਟ ਲਾਇਆ ਸੀਗਾ। ਅਤੇ ਉਹਦੇ ਬਾਅਦ ਤਕਰੀਬਨ ਜ਼ਿਆਦਾਤਰ ਕਲਾਕਾਰਾਂ ਜਿਹੜੇ ਕਈ ਮੈਂ ਹੌਲੀ ਸੋਲੀ ਵੀ ਆਪਣੇ ਸਾਰੇ ਟੋਟਲੀ, ਇੱਕ ਤਾਂ ਹੁੰਦਾ ਵੀ ਇੱਕ ਸਟੂਡੀਓ 'ਚ ਰਹਿ ਕੇ ਕੰਮ ਕਰਨਾ, ਅਤੇ ਹਰਿਆਣੇ ਦੀਆਂ ਫਿਲਮਾਂ ਸੀਗੀਆਂ ਜਿਹੜੀਆਂ ਉਹ ਉਹ ਵੀ ਮੈਂ ਤਕਰੀਬਨ ਸਾਰੀਆਂ ਫਿਲਮਾਂ ਦੇ ਹੋਲਡਿੰਗ ਬਣਾਏ ਨੇ ਸਾਰੇ ਟੋਟਲੀ ਤਿਆਰ ਕਰਕੇ।
ਅੱਛਾ, ਆਂਖੇ ਫਿਲਮ ਤੋਂ ਮੈਨੂੰ ਯਾਦ ਆਇਆ, ਆਂਖੇ ਫਿਲਮ ਦੇ ਗਾਣੇ ਬੜੇ ਫੇਮਸ ਸੀਗੇ, ਦਿਲ ਕਰਦਾ ਕਿ ਬਾਰ-ਬਾਰ ਉਹਨਾਂ ਨੂੰ ਸੁਣੇ ਸੁਣਿਆ ਜਾਵੇ। ਉਹਨਾਂ 'ਚੋਂ ਵੀ ਇੱਕ ਗੀਤ ਮੈਂ ਕਹਿੰਦਾ ਦਰਸ਼ਕਾਂ ਦੇ ਨਜ਼ਰ ਹੋ ਜਾਵੇ।
ਆਂਕੇ ਫਿਲਮ ਦਾ ਇੱਕ ਤਾਂ ਇਹ ਸੀਗਾ ਮਿਲਤੀ ਹੈ ਜ਼ਿੰਦਗੀ ਮੈਂ, ਲਤਾ ਜੀ ਦਾ ਗਾਇਆ ਹੋਇਆ ਸੀਗਾ। ਹਾਂਜੀ ਹਾਂਜੀ।
ਅੱਛਾ ਹਾਂਜੀ ਤਜਿੰਦਰ ਜੀ, ਆਂਖੇ ਫਿਲਮ ਤੋਂ ਇਲਾਵਾ ਆਪਾਂ ਮੁਹੰਮਦ ਰਫ਼ੀ ਸਾਹਿਬ ਦਾ ਕੋਈ ਵੀ ਹੋਰ ਵਧੀਆ, ਜਿਹੜੇ ਸਾਰੇ ਹੀ ਆਪਾਂ ਗੀਤ ਨੇ ਆਪਾਂ ਕਹਿੰਦੇ ਹਾਂ ਰਫ਼ੀ ਸਾਹਿਬ ਦੇ ਵਧੀਆ ਨੇ, ਜਿਹੜਾ ਤੁਹਾਨੂੰ ਹੋਰ ਵਧੀਆ ਲੱਗਦਾ ਹੋਵੇ ਉਹਨਾਂ ਦਾ?
ਮਹਾ ਰਫੀ ਸਾਹਿਬ ਦਾ ਇੱਕ ਗਾਣਾ ਜਿਹੜਾ ਅਜੇ ਵੀ ਸਦਾ ਬਹਾਰ ਹੈ, ਬਹਾਰੋ ਫੁੱਲ ਬਰਸਾਓ, ਉਹ ਮੈਂ ਸੁਣਾ ਦਿੰਦਾ ਤੁਹਾਨੂੰ। ਬਹਾਰੋਂ ਫੂਲ ਬਰਸਾਓ, ਮੇਰਾ ਮਹਿਬੂਬ ਆਇਆ ਹੈ, ਮੇਰਾ ਮਹਿਬੂਬ ਆਇਆ ਹੈ। ਹਵਾਓਂ ਰਾਗਨੀ ਗਾਓ, ਮੇਰਾ ਮਹਿਬੂਬ ਆਇਆ ਹੈ, ਮੇਰਾ ਮਹਿਬੂਬ ਆਇਆ ਹੈ।
ਐਂ ਲੱਗਦਾ ਵੀ ਕਿ ਮੁਹੰਮਦ ਰਫ਼ੀ ਸਾਹਿਬ ਇੱਥੇ ਖੁਦ ਪਹੁੰਚ ਗਏ ਨੇ, ਇੱਥੇ ਆ ਕੇ ਖੁਦ ਗਾ ਰਹੇ ਨੇ, ਇੰਨੀ ਵਧੀਆ ਤੁਹਾਡੀ ਆਵਾਜ਼ ਹੈ।
ਇਹ ਪਰਮਾਤਮਾ ਦੀ ਕਿਰਪਾ ਹੈ ਜੀ। ਉਹਨਾਂ ਨੂੰ ਤਾਂ ਗਾਣਾ ਬੜਾ ਮੁਸ਼ਕਲ ਹੈ, ਕਿਉਂਕਿ ਜਿਹੜੇ ਕਲਾਕਾਰ ਜੋ ਅਸੀਂ ਤਾਂ ਸਿਰਫ ਕਾਪੀ ਕਾਪੀ ਬੜੀ ਮੁਸ਼ਕਲ ਹੁੰਦੀ ਹੈ। ਠੀਕ ਹੈ, ਬਾਕੀ ਹੋਰ ਮੈਂ ਤੁਹਾਨੂੰ ਇੱਕ ਹੋਰ ਗਾਣਾ ਸੁਣਾਉਣਾ। ਹਾਂਜੀ, ਅਤੇ
ਚਾਹਣ ਵਾਲੇ ਬਹੁਤ ਨੇ।
ਇੱਕ ਮੈਂ ਨਸੀਬ 'ਤੇ ਸੁਣਾਉਣਾ ਗਾਣਾ, ਲੱਗਦਾ ਲੱਗਦਾ ਵੀ ਸਭ ਨੂੰ ਪਸੰਦ ਬਹੁਤ ਆਊਗਾ। ਨਸੀਬ ਮੇ ਜਿਸਕੇ ਜੋ ਲਿਖਾ ਥਾ, ਮਿਲਣਾ ਤਾਂ ਉਹੀ ਹੈ ਜਿਹੜਾ ਨਸੀਬ ਨਾਲ ਲਿਖਿਆ ਹੈ, ਅਤੇ ਲਫ਼ਜ਼ ਵੀ ਬੜੇ ਸ਼ਾਨਦਾਰ ਨੇ।
ਜੀ ਜੀ,
नसीब में जिसके जो लिखा था वो तेरी महफिल में काम आया। नसीब में जिसके जो लिखा था वो तेरी महफिल में काम आया। किसी के हिस्से में प्यास आई, किसी के हिस्से में जाम आया। नसीब में जिसके जो लिखा था।
ਬਹੁਤ ਵਧੀਆ। ਅੱਛਾ ਤਜਿੰਦਰ ਜੀ, ਮੁੰਬਈ ਕਿੰਨਾ ਕੁ ਸਮਾਂ ਤੁਸੀਂ ਫਿਲਮ ਇੰਡਸਟਰੀ ਦੇ ਨਾਲ ਜੁੜੇ ਰਹੇ ਹੋ, ਕਿੰਨੇ ਕੁ ਸਾਲ ਲਗਾਏ ਨੇ ਉੱਥੇ?
ਮੈਂ ਮੁੰਬਈ ਵੀ ਰਿਹਾ ਅਤੇ ਦਿੱਲੀ ਵੀ ਰਿਹਾ ਅਤੇ ਇੰਦੌਰ ਕਾਨਪੁਰ ਵੀ ਰਿਹਾ।
ਅਤੇ ਉਸ ਟਾਈਮ ਹੋਲਡਿੰਗ ਬਣਾਉਣ ਦਾ ਕੰਮ ਸੀ ਮੇਰਾ। ਅਤੇ ਜਿਵੇਂ ਜਿਵੇਂ ਪੋਸਟਰ, ਜਿਵੇਂ ਜਿਵੇਂ ਫਿ ਫਿਲਮ ਹੁੰਦੀ, ਦਿੱਲੀ ਦਿੱਲੀ ਬਹੁਤ ਦੇਰ ਰਿਹਾ। ਦਿੱਲੀ ਜਿੱਥੇ ਲਾਲ ਕਿਲ੍ਹੇ ਬੈਕ ਸਾਈਡ, ਉੱਥੇ ਸਾਡੇ ਹੋਲਡਿੰਗ ਬਣਦੇ ਸੀਗੇ, ਹੱਥ ਨਾਲ ਬਣਦੇ ਸਾਰਾ। ਉਸ ਹੈ ਹੀ ਸਾਰਾ ਉਸ ਟਾਈਮ ਦੇ ਇਹੀ ਬਣਦਾ ਸੀਗਾ, ਬੈਕ ਸਾਈਡ, ਲਾਲ ਕਿਲ੍ਹੇ ਬੈਕ ਸਾਈਡ। ਅਤੇ ਰੀ ਸਟੂਡੀਓ ਸੀ, ਦੋ ਤਿੰਨ ਸਟੂਡੀਓ ਸੀ ਮੇਨ ਸੀਗੇ ਪੁਰਾਣੇ, ਉਹਨਾਂ 'ਚ ਮੈਂ ਪੇਂਟਿੰਗ ਕੀਤੀ ਹੈ। ਅਤੇ ਫਿਲਮੀ ਪੋਸਟਰ ਫਿਰ ਸੰਡੇ ਨੂੰ, ਯਾਨੀ ਜਿਵੇਂ ਮਤਲਬ ਕਿ ਜਿਵੇਂ ਸ਼ੁੱਕਰਵਾਰ ਫਿਲਮ ਲੱਗਣੀ ਹੈ ਅਤੇ ਵੀਰਵਾਰ ਜਾਂ ਵੀਰਵਾਰ ਨੂੰ ਸਾਰੀ ਰਾਤ ਹੀ ਲੱਗ ਜਾਂਦੀ ਸੈੱਟ ਲਾਉਣ ਨੂੰ, ਅਤੇ ਇਹ ਹੁੰਦਾ ਸੀਗਾ ਸਾਰਾ। ਅਤੇ ਉਹਦੇ ਬਾਅਦ ਅਸੀਂ ਫਿਰ ਜਿਵੇਂ ਆਈਸਕ੍ਰੀਮ ਦੇ ਰੇਹੜੀ ਵਾਲਾ ਆਇਆ ਵੀ ਸਾਡੀ ਐਕਟਰਾਂ ਦੀ ਫੋਟੋ ਬਣਾ ਦਿਓ ਜੀ ਉੱਤੇ, ਇਹ ਵੀ ਚੱਲੀ ਗਿਆ ਜੀ।
ਹੂੰ ਮੁਕੇਸ਼ ਜੀ ਦਾ ਇੱਕ ਗੀਤ ਬੜਾ ਫੇਮਸ ਹੈ, ਜਾਨੇ ਕਹਾਂ ਗਏ ਵੋ ਦਿਨ।
ਹਾਂਜੀ, ਹਾਂ,
ਮਤਲਬ ਕਿ ਉਹ ਆਪਾਂ ਜਿੰਨੇ ਵਾਰੀ ਵੀ ਸੁਣੀਏ ਨਾ, ਬਾਰ-ਬਾਰ ਦਿਲ ਕਰਦਾ ਵੀ ਇਹਨੂੰ ਬਾਰ-ਬਾਰ ਸੁਣੀ ਜਾਈਏ ਇਸ ਗੀਤ ਨੂੰ।
ਉਹ ਮੁਕੇਸ਼ ਜੀ ਨੇ ਬਹੁਤ ਬਹੁਤ ਹੀ ਖੂਬ ਗਾਇਆ ਸੀ, ਬਹੁਤ ਜ਼ਿਆਦਾ ਖੂਬ ਗਾਇਆ ਸੀ। ਮੈਂ ਉਹ ਕੋਸ਼ਿਸ਼ ਕਰਨਾ। जाने कहाँ गए वो दिन, कहते थे तेरी राह में नजरों को हम बिछाएंगे। जाने कहाँ गए वो दिन, कहते थे तेरी राह में नजरों को हम बिछाएंगे। चाहे कहीं भी तुम रहो, चाहेंगे तुमको उम्र भर, तुमको न भूल पाएंगे। जाने कहाँ।
ਵਾਹ ਜੀ ਵਾਹ, ਬਿਲਕੁਲ ਤੁਸੀਂ ਡਿੱਟੋ ਹੀ ਗਾ ਰਹੇ ਹੋ, ਜਿਹੜਾ ਵੀ ਮੈਂ ਸੁਣ ਰਿਹਾ ਨਾ ਗੀਤ ਬਿਲਕੁਲ ਡਿੱਟੋ ਗਾ ਰਹੇ ਹੋ। ਹੁਣ ਇੱਕ ਲਾਸਟ ਦੇ ਵਿੱਚ ਕਿਸ਼ੋਰ ਜੀ ਦਾ ਹੋ ਜਾਵੇ ਗੀਤ। ਕਿਸ਼ੋਰ ਜੀ ਦਾ ਵੀ ਬੜੇ ਫੇਮਸ ਰਹੇ ਨੇ ਗੀਤ, ਕਿਉਂਕਿ ਆਪਾਂ ਜਿੰਨੇ ਵੀ ਪੁਰਾਣੇ ਆਰਟਿਸਟ ਹੋਏ ਨੇ ਉਹਨਾਂ ਦੇ ਗੀਤ ਦਿਲ ਕਰਦਾ ਵੀ ਬਸ ਨੌਨ ਸਟਾਪ ਚੱਲੀ ਜਾਣ, ਕਿਉਂਕਿ ਕਿਸ਼ੋਰ ਕੁਮਾਰ ਜੀ ਵੀ ਬੜੇ ਉਸ ਟਾਈਮ, ਕਿਉਂਕਿ ਇਹ ਉਹ ਫਨਕਾਰ ਨੇ ਸਦਾ ਬਹਾਰ ਗੀਤ ਨੇ, ਆਪਾਂ ਕਹਿੰਦੇ ਓਲਡ is gold, ਉਹ ਚੀਜ਼ ਹੈ। ਸੋ ਕਿਸ਼ੋਰ ਕੁਮਾਰ ਜੀ ਦਾ ਵੀ ਤੁਸੀਂ ਇੱਕ ਗੀਤ ਸੁਣਾਓ ਜ਼ਰੂਰ।
ਮੈਂ ਸੁਣਾਉਣਾ ਜੀ ਕਿਸ਼ੋਰ ਕੁਮਾਰ ਜੀ ਦਾ। ਹਾਂ, ਮੇਰੇ ਨੈਣਾ ਸਾਵਨ ਭਾਦੋ, ਫਿਰ ਵੀ ਮੇਰਾ ਮਨ ਪਿਆਸਾ, ਫਿਰ ਵੀ ਮੇਰਾ ਮਨ ਪਿਆਸਾ। ਮੇਰੇ ਨੈਣਾ ਸਾਵਨ ਭਾਦੋ, ਫਿਰ ਵੀ ਮੇਰਾ ਮਨ ਪਿਆਸਾ, ਫਿਰ ਵੀ ਮੇਰਾ ਮਨ ਪਿਆਸਾ।
ਸੋ ਬਹੁਤ ਵਧੀਆ ਤੁਸੀਂ ਗਾਇਆ। ਅੱਛਾ, ਇੰਨਾ ਟਾਈਮ ਤੁਸੀਂ ਮੁੰਬਈ ਰਹੇ ਹੋ, ਕਦੀ ਇਹਨਾਂ ਆਰਟਿਸਟਾਂ ਚੋਂ ਮਿਲਣ ਦਾ ਮੌਕਾ ਮਿਲਿਆ? ਮੁਹੰਮਦ ਰਫ਼ੀ ਸਾਹਿਬ, ਮੁਕੇਸ਼ ਜੀ ਜਾਂ ਕਿਸੇ ਹੋਰ ਆਰਟਿਸਟ ਨਾਲ ਕਦੀ ਆਹਮੋ ਸਾਹਮਣੇ ਹੋਏ ਹੋ? ਕਦੀ ਉਹਨਾਂ ਨਾਲ ਮਿਲ ਮਿਲਣ ਦਾ ਮੌਕਾ ਮਿਲਿਆ ਕਦੀ?
ਕਈ ਕਲਾਕਾਰਾਂ ਨੂੰ ਦੂਰੋਂ ਦੇਖਣ ਦਾ ਮਿਲਿਆ, ਨਾਲ ਨਾਲ ਤਾਂ ਨਹੀਂ ਗਾ ਸਕੇ ਜੀ।
ਅੱਛਾ।
ਜਿਹੜਾ ਜਿਨ੍ਹਾਂ ਨੇ ਰਫੀ ਸਾਹਿਬ ਕਹਿੰਦੇ ਸੀਗੇ, ਜਿਹਨੂੰ ਗਾਇਆ ਉਹਨਾਂ, ਮੈਂ ਉਹਨਾਂ ਇੱਥੇ ਆਏ ਸੀਗੇ ਅਤੇ ਉਹਨਾਂ ਨਾਲ ਮੈਂ ਨਾਲ ਉਹਨਾਂ ਨੂੰ ਸੁਣਿਆ ਸੀਗਾ ਅਤੇ ਲੇਕਿਨ ਨਾਲ ਉਹਨਾਂ ਦਾ ਗਾਣ ਦਾ ਨਹੀਂ ਇੰਨਾ ਹਿੰਮਤ ਨਹੀਂ ਪੈਂਦੀ ਕਿਸੇ ਨਾਲ ਗਾਣ ਦੀ।
ਹੂੰ।
ਠੀਕ ਹੈ, ਆਪਾਂ ਤਾਂ ਕਾਪੀ ਕਰ ਸਕਦੇ ਹਾਂ ਅਤੇ ਬਾਕੀ ਤਾਂ।
ਅੱਛਾ, ਕਿੰਨੀ ਕੁ ਦੇਰ ਤੁਸੀਂ ਰਿਆਜ਼ ਕਰਦੇ ਹੋ? ਕਿ ਇਹਦੇ ਪਿੱਛੇ ਕਿ ਕਿਸ ਦਾ ਮਤਲਬ ਕਿ ਯੋਗਦਾਨ ਰਿਹਾ? ਖੁਦ ਹੀ ਸਿੱਖੇ ਹੋ ਜਾਂ ਕਿਸੇ ਕੋਲੋਂ ਸਿੱਖਦੇ ਵੀ ਰਹੇ ਹੋ?
ਇਹਦੇ 'ਚ ਰਿਆਜ਼ ਹੈ ਜੀ ਡੇਲੀ ਲਗਾਤਾਰ ਛੇ ਘੰਟੇ ਤੋਂ ਲੈ ਕੇ ਅੱਠ ਘੰਟੇ ਡੇਲੀ ਲਗਾਤਾਰ, ਅਤੇ ਕੰਮ ਵੀ ਕਰਨਾ ਹੁੰਦਾ, ਲੇਕਿਨ ਜਦੋਂ ਵੀ ਸਮਾਂ ਮਿਲਦਾ ਮੈਂ ਇਹਨੂੰ ਸਮਾਂ ਲਾਜ਼ਮੀ ਦਿੰਦਾ ਗਾਇਕੀ ਨੂੰ। ਅਤੇ ਤੁਸੀਂ ਦੇਖਿਆ ਸੋਸ਼ਲ ਮੀਡੀਆ 'ਤੇ ਵੀ ਤਕਰੀਬਨ ਅੱਜ ਕੱਲ੍ਹ ਪਲੇਟਫਾਰਮ ਮੇਨ, ਅਤੇ ਯੂਟਿਊਬ 'ਤੇ ਹੋ ਗਿਆ, ਅਤੇ Instagram 'ਤੇ ਹੋ ਗਿਆ, Facebook 'ਤੇ ਹੋ ਗਿਆ, ਲਗਾਤਾਰ ਇੱਥੇ ਜ਼ਰੂਰ ਲਗਾਤਾਰ ਜਿਹੜੇ ਯੂਟਿਊਬ 'ਤੇ ਲਗਾਤਾਰ ਗਾਣੇ ਚੱਲ ਰਹੇ ਨੇ ਅਤੇ ਹਾਂ ਹਜ਼ਾਰਾਂ ਹੀ ਲੱਖਾਂ ਹਾਂਜੀ, ਅਤੇ ਉਹ ਇੱਕ ਗਾਣੇ ਇਕੱਲੇ ਇਕੱਲੇ ਗਾਣੇ ਨੂੰ ਹਜ਼ਾਰਾਂ ਵਿਊ ਆ ਜਾਂਦਾ, ਲੱਖਾਂ ਤੱਕ ਆਏ ਪਹੁੰਚ ਜਾਂਦੇ ਨੇ ਅਤੇ ਉਹ ਖੁਸ਼ੀ ਹੁੰਦੀ ਹੈ ਵੀ ਪਬਲਿਕ ਇੰਨਾ ਪਸੰਦ ਕਰਦੀ ਹੈ ਅਤੇ ਗਾਣਾ ਅਤੇ ਹੋਰ ਵੀ ਮਿਲਦਾ ਜੀ।
YouTube 'ਤੇ ਤਾਂ ਤੁਹਾਡੇ ਕਾਫੀ ਮੈਂ ਦੇਖੇ ਨੇ ਸਬਸਕ੍ਰਾਈਬਰ ਕਾਫੀ ਨੇ ਤੁਹਾਡੇ। ਬਿਲਕੁਲ।
ਠੀਕ ਹੈ, ਅਤੇ ਹੁਣ ਲਾਸਟ 'ਤੇ ਮੈਂ ਤੁਹਾਨੂੰ ਇੱਕ ਜਿਵੇਂ ਪਹਿਲਾ ਸ਼ਬਦ ਨਾਲ ਸ਼ੁਰੂ ਕੀਤਾ ਅਤੇ ਲਾਸਟ 'ਤੇ ਮੈਂ ਚਾਹੁੰਦਾ ਵੀ ਇੱਕ ਮਾਤਾ ਜੀ ਦੀ ਭੇਟ ਹੈ ਜਿਹੜੀ, ਹਾਂਜੀ, ਸ਼ਬੀਰ ਕੁਮਾਰ ਦੀ ਗਾਈ ਹੋਈ ਹੈ ਮਰਦ ਫਿਲਮ ਦੀ, ਉਹ ਮੈਂ ਉਹ ਹੈ ਉੱਚੇ ਸੁਰ 'ਚ ਕਾਫੀ ਹੈਂ, ਅਤੇ ਉਹ ਮੈਂ ਤੁਹਾਨੂੰ ਕੋਸ਼ਿਸ਼ ਕਰਨਾ ਗਾਣ ਦੀ।
ਹੂੰ ਹੂੰ ਜੀ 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 ਬਿਲਕੁਲ ਬਿਲਕੁਲ।
ਅਤੇ ਲੱਕੀ ਜੀ, ਇੱਕ ਮਾਤਾ ਜੀ ਦੀ ਭੇਟ ਮੈਂ ਗਾ ਰਿਹਾ, ਹਾਂਜੀ, ਅਤੇ ਬੜੇ ਉੱਚੇ ਸੁਰ ਸ਼ਬੀਰ ਕੁਮਾਰ ਜੀ ਉਹਨਾਂ ਨੇ ਗਾਇਆ, ਬਹੁਤ ਵਧੀਆ ਮਰਦ ਫਿਲਮ ਦਾ। ਓ ਮਾਂ ਸ਼ੇਰੋਂ ਵਾਲੀ, ਹੋ ਮਾਂ ਸ਼ਕਤੀਸ਼ਾਲੀ, माँ मेरी माँ से मिला दे मुझे, ममता से मैं वास्ता दूं तुझे, दर से ना तेरे जाऊंगा खाली, माँ शेरों वाली, हो माँ शेरों वाली, माँ शेरों वाली, हो माँ शेरों वाली, हो माँ शेरों वाली, हो माँ शक्तिशाली, माँ मेरी माँ से मिला दे मुझे, ममता का मैं वास्ता दूं तुझे, दर से न तेरे जाऊंगा खाली, माँ शेरों वाली, हो माँ शेरों वाली।
ਵਾਹ ਜੀ ਵਾਹ ਤਜਿੰਦਰ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡੀ ਆਵਾਜ਼ ਸੁਣ ਕੇ ਮੈਂ ਕਹਿੰਦਾ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ। ਬਾਕੀ ਜਿਹੜੇ ਹੈਗੇ ਦਰਸ਼ਕ ਨੇ ਇਸ ਸਮੇਂ ਜਿਹੜੇ ਤੁਹਾਨੂੰ ਸੁਣ ਰਹੇ ਹੋਣਗੇ, ਲਾਜ਼ਮੀ ਆਪਣੇ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਰੱਖਣਗੇ, ਕਿਉਂਕਿ ਇੰਨੀ ਆਵਾਜ਼ ਜਿਹੜੇ ਪੁਰਾਣੇ ਫਨਕਾਰਾਂ ਨੂੰ ਸੁਣਦੇ ਨੇ ਆਪਾਂ ਦੇਖਦੇ ਹਾਂ ਨਾ, ਕਿਉਂਕਿ ਹੁਣ ਦੀ ਜਨਰੇਸ਼ਨ ਨੂੰ ਸ਼ਾਇਦ ਥੋੜ੍ਹਾ ਜਿਹਾ ਘੱਟ ਪਤਾ, ਲੇਕਿਨ ਜਿਹੜੀ ਪੁਰਾਣੀ ਜਨਰੇਸ਼ਨ ਹੈਗੀ ਹੈ, ਪੁਰਾਣੇ ਉਹ ਲੋਕ ਬਹੁਤ ਸੁਣਦੇ ਨੇ ਜਿੰਨੇ ਵੀ ਆਪਾਂ ਆਰਟਿਸਟਾਂ ਨਾਲ ਤੁਸੀਂ ਜਿਹਨਾਂ ਦੇ ਗੀਤ ਗਾਏ ਹੋ।
ਜਿਹੜੇ ਜਿਹੜੇ ਪੁਰਾਣੇ ਗੀਤਾਂ ਨੂੰ ਬਹੁਤ ਹੀ ਬਹੁਤ ਜ਼ਿਆਦਾ ਨਵੀਂ ਜਨਰੇਸ਼ਨ ਵੀ ਸੁਣਦੀ ਹੈ। ਪੁਰਾਣੇ ਗੀਤਾਂ ਨੂੰ ਬਹੁਤ ਜ਼ਿਆਦਾ, ਯਾਨੀ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਅਜੇ ਵੀ ਜਿਹੜੀ ਸੋਸ਼ਲ ਮੀਡੀਆ 'ਤੇ ਉਸ ਤਰ੍ਹਾਂ ਹੀ ਚੱਲ ਰਹੇ ਨੇ ਅਤੇ ਔਰ ਪਬਲਿਕ ਉਹਦੇ ਉਸ ਤਰ੍ਹਾਂ ਹੀ ਲਗਾਤਾਰ ਲੱਖਾਂ ਦੀ ਤਾਦਾਦ ਵਿਊ ਆਉਂਦੇ ਜੀ ਅਤੇ ਲੋਕ ਲਾਈਕ ਕਰਦੇ ਨੇ ਅਤੇ ਫ ਫਰਮਾਇਸ਼ ਵੀ ਕਰਦੇ ਨੇ। ਜਿੱਥੇ ਵੀ ਚਲੇ ਜਾਓ ਸਟੇਜ 'ਤੇ ਪੁਰਾਣੀ, ਜਿੱਥੇ ਵੀ ਕੋਈ ਕਹੇ ਪਰਮਾ ਪੁਰਾਣੇ ਗੀਤਾਂ ਦੀ ਫਰਮਾਇਸ਼ ਕਰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ
ਅਤੇ ਦੇਖੋ ਯਾਨੀ ਉਹਨਾਂ ਦਾ ਜਿਹੜੇ ਕਲਾਕਾਰ ਬਸੇ ਲੋਕਾਂ ਦੇ ਨਵੀਂ ਜਨਰੇਸ਼ਨ 'ਚ ਵਸੇ ਹੋਏ ਨੇ, ਜਿੱਥੇ ਵੀ ਕੋਈ ਗੱਲ ਹੋ ਗਈ ਪੁਰਾਣੇ ਕਲਾਕਾਰ ਜਿਹੜੇ ਗਾ ਚੁੱਕੇ ਇਸ ਟਾਈਮ ਹੈਗੇ ਨੇ, ਹੁਣ ਗੱਲ ਤਾਂ ਉਹਨਾਂ ਦੀ ਲਾਜ਼ਮੀ ਹੋਊਗੀ।
ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਡੇਲੀ ਪੋਸਟ ਪੰਜਾਬੀ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਤਜਿੰਦਰ ਸਿੰਘ ਆਰਟਿਸਟ, ਬੜੇ ਵਧੀਆ ਢੰਗ ਨਾਲ ਇਹਨਾਂ ਨੇ ਜਿਹੜਾ ਹੈਗਾ ਮੁਹੰਮਦ ਰਫ਼ੀ ਸਾਹਿਬ ਨੂੰ ਗਾਇਆ, ਮੁਕੇਸ਼ ਜੀ ਦੀ ਆਵਾਜ਼, ਕਿਸ਼ੋਰ ਕੁਮਾਰ ਦੀ ਆਵਾਜ਼ ਬਾਖੂਬੀ ਇੰਨੇ ਵਧੀਆ ਢੰਗ ਨਾਲ ਗਾ ਸਕਦੇ ਨੇ। ਮੈਂ ਤਾਂ ਆਪ ਸੁਣ ਕੇ ਹੈਰਾਨ ਹੋ ਗਿਆ, ਇਹਨਾਂ ਦਾ ਫੈਨ ਹੋ ਗਿਆ। ਸੋ ਬੜਾ ਚੰਗਾ।
ਇਹ ਬਿਨਾਂ ਮਿਊਜ਼ਿਕ ਤੋਂ ਚੱਲੇ,
ਸੋ ਬਿਲ ਇਹ ਕਹਿ ਰਹੇ ਨੇ ਕਿ ਬਿਨਾਂ ਮਿਊਜ਼ਿਕ ਤੋਂ ਇਹਨਾਂ ਨੇ ਬਿਲਕੁਲ ਗਾਇਆ।
ਬਿਨਾਂ ਮਿਊਜ਼ਿਕ ਤੋਂ। ਅਗਰ ਮਿਊਜ਼ਿਕ ਕੀ ਹੁੰਦਾ ਵੀ ਜਿਵੇਂ ਆਪਾਂ ਸਟਾਰ ਮੇਕਰ 'ਤੇ ਗਾਉਂਦੇ ਹਾਂ ਜਾਂ ਕਰੋਕੇ 'ਤੇ ਗਾਉਂਦੇ ਹਾਂ ਅਤੇ ਮਿਊਜ਼ਿਕ ਮਿਲ ਜਾਂਦਾ, ਕਿਉਂਕਿ ਤੁਹਾਡੇ ਚੈਨਲ ਦਾ ਸ਼ਾਇਦ ਕੋਪੀਰਾਈਟ ਦਾ ਵੀ ਪੈ ਜਾਂਦਾ, ਇਸ ਕਰਕੇ ਉਹ ਉਸ ਕਰਕੇ। ਲੇਕਿਨ ਲੇਕਿਨ ਚਲੋ ਕੋਸ਼ਿਸ਼ ਕੀਤੀ ਹੈ ਬਿਨਾਂ ਮਿਊਜ਼ਿਕ 'ਤੇ ਵੀ ਗਾਉਣ ਦੀ।
ਕੋਈ ਗੱਲ ਨਹੀਂ, ਕਦੀ ਲਾਈਵ ਜਦੋਂ ਮੈਜੀਸ਼ੀਅਨ ਹੋਣਗੇ ਆਪਾਂ ਫੇਰ ਤੁਹਾਡੀ ਇੱਕ ਵਾਰੀ ਇੰਟਰਵਿਊ ਦੁਬਾਰਾ ਤੁਹਾਡੇ ਤੋਂ ਦੁਬਾਰਾ ਜ਼ਰੂਰ ਸੁਣਾਂਗੇ ਤੁਹਾਡੇ ਨੂੰ।
ਹਾਂਜੀ ਹਾਂ, ਜ਼ਰੂਰ ਜ਼ਰੂਰ।
ਸੋ ਬੜਾ ਚੰਗਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਸੋ ਬਹੁਤ ਇਹੋ ਜਿਹੇ ਫਨਕਾਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਜਿਹੜੇ ਪੁਰਾਣੇ ਆਰਟਿਸਟਾਂ ਨੂੰ ਬਾਖੂਬੀ ਗਾ ਸਕਦੇ ਨੇ। ਉਮੀਦ ਕਰਦੇ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, ਡੇਲੀ ਪੋਸਟ ਪੰਜਾਬੀ, ਖੰਨਾ।